ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ। ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਆਜ਼ਾਦੀ ਦਿਹਾੜੇ ਮੌਕੇ ਪਾਰਟੀਸਪੇਟ ਕਰਨ ਵਾਲੇ ਇਹਨਾਂ ਬੱਚਿਆਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਦੇਸ਼ ਪੰਜਾਬ ਦਾ ਭਵਿੱਖ ਗਿੱਧਾ, ਭੰਗੜਾ, ਕੋਰੀਓਗ੍ਰਾਫੀ, ਐਨਸੀਸੀ ਵਿੱਚ ਹਿੱਸਾ ਲੈ ਸਕਦਾ ਹੈ। ਉੱਥੇ ਹੀ ਅਗਲੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਕਿੱਦਾਂ ਦਾ ਫੀਲ ਹੁੰਦਾ ਹੈ ਜਦੋਂ ਆਪਾਂ, ਮੇਰਾ ਖਿਆਲ ਹੈ ਵੀ ਦੇਸ਼ ਵਾਸਤੇ ਕੋਈ ਹੈ ਨਾ ਸਮਾਂ ਕੱਢਦੇ ਆ, ਕੀ ਮਹਿਸੂਸ ਕਰਦੇ ਹੋ?
ਐਕਚੁਅਲੀ ਵੈਸੇ ਜਿਹੜੇ ਆਪਣੀ ਇੰਡੀਅਨ ਆਰਮੀ ਹੋ ਗਈ ਹੈ ਨਾ, ਜਿਵੇਂ ਉਹ ਆਪਣੇ ਦੇਸ਼ ਦੇ ਰੀਅਲ ਹੀਰੋ ਨੇ ਹਨਾ, ਤੇ ਆਪਾਂ ਨੂੰ ਉਹਨਾਂ ਨੂੰ ਪੂਰੀ ਸਪੋਰਟ ਕਰਨੀ ਚਾਹੀਦੀ ਹੈ ਹਨਾ। ਤੇ ਜਿਵੇਂ ਹੁਣ ਸਾਡੇ ਐਨਸੀਸੀ ਕੈਡੇਟਸ ਹੋ ਗਏ, ਇੰਨੇ ਬਾਰਿਸ਼ ਦੇ ਵਿੱਚ ਵੀ, ਜਿੱਦਾਂ ਕਿ ਆਪਾਂ ਦੇਖਿਆ ਮੌਸਮ ਖਰਾਬ ਸੀ ਨਾ ਅੱਜ, ਇੰਨੀ ਬਾਰਿਸ਼ ਦੇ ਵਿੱਚ ਵੀ ਉਹਨਾਂ ਨੇ ਪਰੇਡ ਕੀਤੀ, ਸੋ ਬਹੁਤ ਮਾਣ ਵਾਲੀ ਗੱਲ ਹੈ। ਤੇ ਸਾਡੇ ਐਸਡੀਐਮ ਸਾਹਿਬ ਜਿਹੜੇ ਆਏ ਸੀਗੇ, ਉਹਨਾਂ ਨੇ ਹਨਾ ਬਹੁਤ ਵਧੀਆ ਜਿਹੜਾ ਪ੍ਰੋਗਰਾਮ ਸੀ ਅੱਜ ਦਾ ਰਿਹਾ।
ਬਹੁਤ ਵਧੀਆ ਫੀਲ ਹੋਇਆ। ਇੱਕ ਮਾਣ ਵਾਲੀ ਗੱਲ ਹੈ ਕਿ ਗਵਰਨਮੈਂਟ ਲੈਵਲ ਤੇ ਸਾਨੂੰ ਡਾਂਸ ਕਰਨ ਦਾ ਮੌਕਾ ਮਿਲਿਆ। ਬਹੁਤ ਵਧੀਆ ਲੱਗਿਆ ਡਾਂਸ ਕਰਕੇ।
ਬਹੁਤ ਵਧੀਆ ਫੀਲ ਹੋ ਰਿਹਾ ਕਿ ਸਾਨੂੰ ਸਾਡੇ ਸਕੂਲ ਦੇ ਟੀਚਰਸ ਨੇ, ਜਿਹੜੇ ਡਾਂਸ ਦੇ ਟੀਚਰ ਨੇ, ਉਹਨਾਂ ਨੇ ਸਾਨੂੰ ਸਾਡੇ ਵਿਰਸੇ ਦੇ ਨਾਲ, ਪੰਜਾਬੀ ਵਿਰਸੇ ਦੇ ਨਾਲ ਜੋੜਿਆ।